ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਭਰਾ ਦੀ ਇਹ ਕਹਾਣੀ ਆ, ਉਹ ਇਸ ਟਾਈਮ ਤੇ ਯੂਰਪ ਦੇ ਵਿੱਚ ਰਹਿ ਰਿਹਾ। ਤਾਂ ਬਾਈ ਦੀ ਘਰਵਾਲੀ ਨੇ 14 ਸਾਲਾਂ ਬਾਅਦ ਬਾਈ ਨਾਲ ਧੋਖਾ ਕੀਤਾ। ਪਹਿਲਾਂ ਉਸ ਕੁੜੀ ਨੇ ਬਾਈ ਨਾਲ ਲਵ ਮੈਰਿਜ ਕਰਾਈ। ਆਜੋ ਕਰਦੇ ਆਂ ਉਹਦੀ ਜ਼ਿੰਦਗੀ ਦੀ ਸਾਰੀ ਗੱਲਬਾਤ। ਬਾਈ ਕਹਿੰਦਾ, ਜਦੋਂ ਮੈਂ 20-21 ਕੁ ਸਾਲ ਦੀ ਮੇਰੀ ਉਮਰ ਸੀ, ਉਸ ਟਾਈਮ ਤੇ ਇਹ ਕੁੜੀ ਮੈਨੂੰ ਕਿਤੇ ਮਿਲਦੀ ਆ, ਉੱਥੋਂ ਮੇਰਾ ਨੰਬਰ ਲੈਂਦੀ ਆ ਮੇਰੇ ਤੋਂ। ਉਸ ਤੋਂ ਬਾਅਦ ਘਰੇ ਜਾ ਕੇ ਕਹਿੰਦਾ ਮੇਰੇ ਨਾਲ ਫੋਨ ਤੇ ਗੱਲਬਾਤ ਸ਼ੁਰੂ ਕਰ ਦਿੰਦੀ ਆ। ਕਹਿੰਦਾ ਇਹ ਕੁੜੀ ਮੈਨੂੰ ਖੁਦ ਪ੍ਰਪੋਜ਼ ਕਰਦੀ ਆ ਕਿ ਮੈਂ ਤੈਨੂੰ ਬਹੁਤ ਲਾਈਕ ਕਰਦੀ ਆ, ਮੈਂ ਤੇਰੇ ਨਾਲ ਵਿਆਹ ਕਰਾਉਣਾ। ਤਾਂ ਬਾਈ ਉਹਨੂੰ ਕਹਿੰਦਾ ਵੀ ਗੱਲ ਸੁਣ ਮੇਰੀ, ਵੀ ਮੈਂ ਬਹੁਤ ਗਰੀਬ ਘਰ ਦੇ ਵਿੱਚੋਂ ਆ, ਸਾਡੇ ਘਰੇ ਤਾਂ ਰੋਟੀ ਮਸਾਂ ਪੱਕਦੀ ਆ, ਤੂੰ ਆਪਦੇ ਮਾਪਿਆਂ ਦੀ ਲਾਡਲੀ ਧੀ ਆ, ਇੱਕੋ ਇੱਕ ਧੀ ਆ, ਤੁਸੀਂ ਬਹੁਤ ਅਮੀਰ ਬੰਦੇ ਹੋ, ਵੀ ਤੂੰ ਇਹ ਕੰਮ ਨਾ ਕਰ, ਕਿਉਂਕਿ ਤੇਰਾ ਤੇ ਮੇਰਾ ਆਪਸ ਦੇ ਵਿੱਚ ਬਹੁਤ ਫਰਕ ਆ। ਤੂੰ ਕਿਸੇ ਹੋਰ ਕਾਸਟ ਦੀ ਆ, ਮੈਂ ਕਿਸੇ ਹੋਰ ਕਾਸਟ ਦਾ, ਤੇਰੇ ਘਰਦਿਆਂ ਨੇ ਨਹੀਂ ਮੰਨਣਾ। ਤੇ ਨਾਲੇ ਕਹਿੰਦਾ ਤੇਰੇ ਤੇ ਮੇਰੇ ਲੈਵਲ ਦਾ ਬਹੁਤ ਫਰਕ ਆ, ਮੈਂ ਇੱਕ ਗਰੀਬ ਬੰਦਾ ਤੇ ਤੁਸੀਂ ਬਹੁਤ ਜ਼ਿਆਦਾ ਅਮੀਰ ਹੋ। ਤਾਂ ਕੁੜੀ ਅੱਗੋਂ ਕਹਿੰਦੀ ਹੈ ਵੀ ਗੱਲ ਸੁਣ ਮੇਰੀ, ਕਹਿੰਦੀ ਮੈਂ ਤੈਨੂੰ ਆਪਦਾ ਰੱਬ ਮੰਨ ਲਿਆ, ਤੈਨੂੰ ਮੈਂ ਆਪਦਾ ਘਰ ਵਾਲਾ ਮੰਨ ਲਿਆ, ਮੈਂ ਵਿਆਹ ਕਰਾਉਂਗੀ ਤਾਂ ਤੇਰੇ ਨਾਲ ਕਰਾਉਂਗੀ, ਨਹੀਂ ਤੇ ਮੈਂ ਸੁਸਾਈਡ ਕਰ ਲੂੰਗੀ। ਚਲੋ ਜੀ, ਬਾਈ ਕਹਿੰਦਾ ਉਸ ਚੀਜ਼ ਨੇ ਮੇਰੇ ਦਿਮਾਗ ਤੇ ਟੈਨਸ਼ਨ ਪਾਤੀ ਵੀ ਜੇ ਕੱਲ੍ਹ ਨੂੰ ਕੁੜੀ ਨੇ ਸੁਸਾਈਡ ਕਰ ਲਈ ਫਿਰ ਕੀ ਬਣੂਗਾ। ਕਹਿੰਦਾ ਮੈਂ ਕੁੜੀ ਨੂੰ ਪਹਿਲੇ ਦਿਨ ਹੀ ਸਾਰਾ ਕੁਝ ਦੱਸਤਾ ਸੀਗਾ ਵੀ ਸਾਡੇ ਘਰ ਦੀ ਆਹ ਕੰਡੀਸ਼ਨ ਆ, ਮੈਂ ਫਲਾਣੀ ਕਾਸਟ ਦਾ ਮੁੰਡਾ, ਮੈਂ ਆਪਦੇ ਬਾਰੇ ਕਹਿੰਦਾ ਇੱਕ ਵੀ ਗੱਲ ਨਹੀਂ ਲੁਕੋਈ। ਕਹਿੰਦਾ ਉਸ ਟਾਈਮ ਤੇ ਇਹ ਕਹਿੰਦੀ ਸੀ ਵੀ ਮੈਨੂੰ ਸਾਰਾ ਕੁਝ ਮਨਜ਼ੂਰ ਆ, ਮੈਂ ਤੇਰੇ ਨਾਲ ਰਹਿ ਕੇ ਅੱਧੀ ਰੋਟੀ ਖਾ ਲੂੰ, ਮੈਂ ਤੇਰੇ ਨਾਲ ਕੁੱਲੀ 'ਚ ਵੀ ਰਹਿ ਲੂੰ, ਸੜਕ ਤੇ ਵੀ ਰਹਿ ਲੂੰ, ਪਰ ਮੈਂ ਵਿਆਹ ਤੇਰੇ ਨਾਲ ਕਰਾਉਣਾ। ਉਸ ਤੋਂ ਬਾਅਦ ਇਹ ਕੁੜੀ ਇਸ ਬਾਈ ਤੋਂ ਨੰਬਰ ਲੈਂਦੀ ਆ ਬਾਈ ਦੀ ਮਾਂ ਦਾ, ਤੇ ਬਾਈ ਦੀ ਮਾਂ ਨੂੰ ਫੋਨ ਕਰ ਦਿੰਦੀ ਆ। ਤੇ ਜਦੋਂ ਬਾਈ ਦੀ ਮਾਂ ਪੁੱਛਦੀ ਆ ਵੀ ਕੌਣ ਬੋਲਦੀ ਆ, ਤਾਂ ਅੱਗੋਂ ਇਹ ਕੁੜੀ ਕਹਿੰਦੀ ਵੀ ਮੈਂ ਤੁਹਾਡੀ ਨੂੰਹ ਬੋਲਦੀ ਆ। ਇਹਦੀ ਬਾਈ ਦੀ ਮਾਂ ਨੂੰ ਸਾਰਾ ਕੁਝ ਦੱਸ ਦਿੰਦੀ ਆ। ਬਾਈ ਜਦੋਂ ਸਾਰਾ ਕੁਝ ਇਹਦੀ ਮਾਂ ਨੂੰ ਦੱਸ ਦਿੰਦੀ ਆ, ਜਦੋਂ ਬਾਈ ਘਰੇ ਜਾਂਦਾ ਤੇ ਬਾਈ ਦੀ ਮਾਂ ਬਾਈ ਨਾਲ ਲੜਦੀ ਆ ਵੀ ਗੱਲ ਸੁਣ, ਵੀ ਤੂੰ ਕਿਹੜੇ ਚੱਕਰਾਂ 'ਚ ਪਿਆ ਫਿਰਦਾ, ਉਹ ਤਾਂ ਐਡੇ ਵੱਡੇ ਘਰ ਦੀ ਕੁੜੀ ਆ ਤੇ ਆਪਾਂ ਬਹੁਤ ਜ਼ਿਆਦਾ ਗਰੀਬ ਆ, ਆਪਾਂ ਕੀ ਲੈਣਾ ਲਵ ਮੈਰਿਜਾਂ ਤੋਂ, ਆਪਣੀ ਤਾਂ ਰੋਟੀ ਮਸਾਂ ਪੱਕਦੀ ਆ, ਵੀ ਤੂੰ ਇਹ ਕੰਮ ਨਾ ਕਰ। ਬਾਈ ਕਹਿੰਦਾ ਹੁਣ ਮੈਂ ਵੀ ਉਦੋਂ ਪਿਆਰ ਕਰਨ ਲੱਗ ਗਿਆ ਸੀਗਾ ਬਹੁਤ ਜ਼ਿਆਦਾ, ਜਦੋਂ ਗੱਲਬਾਤ ਹੁੰਦੀ ਰਹਿੰਦੀ, ਜਦੋਂ 5-6 ਮਹੀਨੇ ਹੋ ਗਏ ਸੀ, ਹੌਲੀ ਹੌਲੀ ਪਿਆਰ ਵੱਧਦਾ ਗਿਆ, ਵੱਧਦਾ ਗਿਆ। ਕਹਿੰਦਾ ਉਸ ਤੋਂ ਬਾਅਦ ਕੀ ਹੁੰਦਾ ਵੀ ਇਹ ਕੁੜੀ ਆਪਦੇ ਘਰ ਦੱਸ ਦਿੰਦੀ ਆ ਕਿ ਮੈਂ ਫਲਾਣੇ ਮੁੰਡੇ ਨਾਲ ਵਿਆਹ ਕਰਾਉਣਾ। ਚਲੋ ਜੀ, ਕਹਿੰਦਾ ਸਾਡੇ ਘਰੇ ਸਾਰਾ ਕੁਝ ਪਤਾ ਲੱਗ ਹੀ ਗਿਆ ਸੀਗਾ। ਤਾਂ ਪਹਿਲਾਂ ਤਾਂ ਕੁਛ ਟਾਈਮ ਕਹਿੰਦਾ ਇਹਦੇ ਘਰ ਦੇ ਨਹੀਂ ਮੰਨਦੇ ਵਿਆਹ ਲਈ। ਕਹਿੰਦਾ ਉਸ ਤੋਂ ਬਾਅਦ ਇਹਦੇ ਘਰ ਦੇ ਵਿਆਹ ਲਈ ਮੰਨ ਜਾਂਦੇ ਆ, ਪਰ ਇਹਦੇ ਘਰ ਦੇ ਇੱਕ ਸ਼ਰਤ ਰੱਖਦੇ ਆ ਵੀ ਜੇ ਤੁਸੀਂ ਆਪਸ ਦੇ ਵਿੱਚ ਵਿਆਹ ਕਰਾਉਣਾ ਤਾਂ ਤੁਸੀਂ ਪੰਜਾਬ ਦੇ ਵਿੱਚ ਨਹੀਂ ਰਹਿਣਾ, ਵੀ ਤੁਸੀਂ ਕਿਸੇ ਬਾਹਰਲੀ ਕੰਟਰੀ ਦੇ ਵਿੱਚ ਚਲੇ ਜਾਓ। ਬਾਈ ਕਹਿੰਦਾ ਹੁਣ ਮੇਰੇ ਕੋਲ ਤਾਂ ਰੋਟੀ ਖਾਣ ਨੂੰ ਪੈਸੇ ਨਹੀਂ ਹੁੰਦੇ ਸੀ, ਵੀ ਸਾਡੇ ਘਰ 'ਚ ਤਾਂ ਇੰਨੀ ਗਰੀਬੀ ਸੀ, ਮੈਂ ਕਿਵੇਂ ਬਾਹਰ ਚਲਾ ਜਾਂਦਾ। ਕਹਿੰਦਾ ਮੈਂ ਸਾਫ਼-ਸਾਫ਼ ਕਹਿ ਤਾ ਕੁੜੀ ਨੂੰ ਵੀ ਗੱਲ ਸੁਣ, ਠੀਕ ਆ ਤੂੰ ਮੈਨੂੰ ਪਿਆਰ ਕਰਦੀ, ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ, ਪਰ ਤੇਰੇ ਘਰਦਿਆਂ ਦੀ ਆਹ ਸ਼ਰਤ ਨਹੀਂ ਮੈਂ ਮੰਨ ਸਕਦਾ ਵੀ ਮੈਂ ਬਾਹਰ ਕਿਵੇਂ ਚਲਾ ਜਾਊਂਗਾ, ਮੇਰੇ ਕੋਲ ਤਾਂ ਪੰਜੀ ਵੀ ਨਹੀਂ ਹੈਗੀ ਬਾਹਰ ਜਾਣ ਵਾਸਤੇ, ਬਾਹਰ ਜਾਣ ਲਈ ਪੈਸਾ ਚਾਹੀਦਾ। ਤਾਂ ਕੁੜੀ ਵਾਲੇ ਕੀ ਕਰਦੇ ਆ, ਉਹ ਪੈਸਾ ਲਾ ਕੇ ਆਪਦੀ ਧੀ ਤੇ ਇਸ ਮੁੰਡੇ ਨੂੰ, ਕਹਿਣ ਦਾ ਮਤਲਬ ਆਪਦੇ ਜਵਾਈ ਨੂੰ ਯੂਰਪ ਦੇ ਵਿੱਚ ਭੇਜ ਦਿੰਦੇ ਕਿਸੇ ਕੰਟਰੀ ਦੇ ਵਿੱਚ। ਜਦੋਂ ਬਾਈ ਆਪਦੀ ਘਰ ਨਾਲ ਯੂਰਪ ਦੇ ਵਿੱਚ ਆ ਜਾਂਦਾ, ਇੱਥੇ ਆ ਕੇ ਰਹਿਣ ਲੱਗ ਜਾਂਦਾ, ਚਲੋ ਜਿੱਥੇ ਆ ਕੇ ਕੰਮ ਕਰਨ ਲੱਗ ਜਾਂਦਾ, ਮਿਹਨਤ ਕਰਨ ਲੱਗ ਜਾਂਦਾ, ਇੱਕ ਬੇਟਾ ਜਨਮ ਲੈ ਲੈਂਦਾ। ਉਸ ਤੋਂ ਬਾਅਦ ਉਸ ਕੰਟਰੀ ਦੇ ਵਿੱਚ ਪੱਕੇ ਹੋਣ ਲਈ ਵਿਆਹ ਕਰਾਉਣਾ ਪੈਣਾ ਸੀਗਾ ਕਿਸੇ ਨਾਲ। ਤਾਂ ਬਾਈ ਕੀ ਕਰਦਾ? ਬਾਈ ਆਪਦੀ ਘਰ ਵਾਲੀ ਦਾ ਕਿਸੇ ਗੋਰੇ ਨਾਲ ਵਿਆਹ ਕਰਾ ਦਿੰਦਾ, ਫਰਜ਼ੀ ਵਿਆਹ, PR ਹੋਣ ਲਈ। ਫਰਜ਼ੀ ਵਿਆਹ ਕਰਾਤਾ ਜਾਂਦਾ ਗੋਰੇ ਨੂੰ, ਜਿੰਨੇ ਡਾਲਰ ਉਹਦੇ ਨਾਲ ਮੁਕਾਏ ਜਾਂਦੇ, ਓਨੇ ਡਾਲਰ ਉਹਨੂੰ ਦੇ ਦਿੱਤੇ ਜਾਂਦੇ ਆ। ਚਲੋ ਜੀ, ਇਹਦੀ ਘਰ ਵਾਲੀ ਪੱਕੀ ਹੋ ਜਾਂਦੀ ਆ, ਇਹਦਾ ਬੇਟਾ ਪੱਕਾ ਹੋ ਜਾਂਦਾ, ਬਾਈ ਕੱਚਾ ਹੀ ਰਹਿ ਜਾਂਦਾ। ਇਹ ਸਾਰਾ ਸਮਾਂ ਲਗਭਗ 14 ਸਾਲ ਦਾ ਹੁੰਦਾ। 14 ਸਾਲ ਬਾਈ ਯੂਰਪ ਦੇ ਵਿੱਚ ਰਹਿੰਦਾ। ਜਿੰਨੀ ਕਮਾਈ ਆਉਂਦੀ ਆ, ਸਾਰੀ ਲਿਆ ਕੇ ਆਪਦੀ ਘਰ ਵਾਲੀ ਦੇ ਹੱਥ 'ਤੇ ਰੱਖਦਾ ਸੀਗਾ। ਘਰ ਵਾਲੀ ਵੀ ਬਹੁਤ ਮਿਹਨਤ ਕਰਦੀ ਸੀ ਉਸ ਟਾਈਮ ਤੇ। ਤੇ ਉਹਨਾਂ 14 ਸਾਲਾਂ ਦੇ ਵਿੱਚ ਕੁੜੀ ਨੇ ਇੱਕ ਵਾਰ ਵੀ ਆਪਦੇ ਪੇਕਿਆਂ ਨੂੰ ਫੋਨ ਨਹੀਂ ਕੀਤਾ ਤੇ ਨਾ ਹੀ ਪੇਕਿਆਂ ਨੇ ਆਪਦੀ ਧੀ ਨੂੰ ਫੋਨ ਕੀਤਾ, ਮਾਂ ਪਿਓ ਨੇ, ਕਿਉਂਕਿ ਉਹਨਾਂ ਨੇ ਉਸ ਦਿਨ ਹੀ ਰਿਸ਼ਤਾ ਤੋੜਤਾ ਸੀਗਾ ਜਿਸ ਦਿਨ ਦੋਵਾਂ ਨੂੰ ਜਹਾਜ਼ ਚੜ੍ਹਾਤਾ ਸੀ ਵੀ ਦੋਵੇਂ ਜਣੇ ਮਗਰੋਂ ਲਹੋ, ਵੀ ਜਾ ਕੇ ਉੱਥੇ ਰਹੋ, ਉੱਥੇ ਵਿਆਹ ਕਰਾਓ, ਜੋ ਮਰਜ਼ੀ ਕਰੋ, ਪੰਜਾਬ 'ਚ ਨਾ ਰਹੋ, ਨਾ ਪੰਜਾਬ 'ਚ ਕਿਸੇ ਨੂੰ ਪਤਾ ਲੱਗੇ, ਨਾ ਕੋਈ ਸਾਨੂੰ ਕਹੇ ਵੀ ਤੁਹਾਡੀ ਧੀ ਨੇ ਫਲਾਣੀ ਜਾਤ ਦੇ ਮੁੰਡੇ ਨਾਲ ਵਿਆਹ ਕਰਾ ਲਿਆ। ਚਲੋ ਜੀ, ਕਹਿੰਦਾ ਅਸੀਂ ਆਪਦੀ ਲਾਈਫ ਦੇ ਵਿੱਚ ਖੁਸ਼ ਸੀ ਦੋਵੇਂ ਮੀਆਂ ਬੀਬੀ, ਵੀ ਠੀਕ ਸੀ, ਸਾਰਾ ਕੁਝ ਬਹੁਤ ਵਧੀਆ ਸੀ। ਕਹਿੰਦਾ 14 ਸਾਲਾਂ ਬਾਅਦ ਇੱਕ ਅਚਾਨਕ ਫੋਨ ਆਉਂਦਾ ਮੇਰੇ ਸਹੁਰਿਆਂ ਤੋਂ, ਮੇਰੀ ਸੱਸ ਦਾ ਮੇਰੀ ਘਰ ਵਾਲੀ ਨੂੰ। ਉਹ ਕਹਿੰਦੀ ਐ ਵੀ ਤੇਰੇ ਭਰਾ ਦਾ ਵਿਆਹ ਤੇ ਤੂੰ ਪੰਜਾਬ ਆ ਜੀਂ, ਕਿਉਂਕਿ ਕਹਿੰਦਾ ਜਿਹੜਾ ਮੇਰਾ ਸਾਲਾ ਸੀ ਉਹ ਕੈਨੇਡਾ ਦੇ ਵਿੱਚ ਰਹਿੰਦਾ ਸੀਗਾ, ਵੀ ਉਹਨੇ ਕੈਨੇਡਾ ਤੋਂ ਆਉਣਾ ਸੀ, ਪੰਜਾਬ ਆ ਕੇ ਵਿਆਹ ਕਰਾਉਣਾ ਸੀ। ਚਲੋ ਜਦੋਂ ਕਹਿੰਦਾ ਮੇਰੀ ਸੱਸ ਦਾ ਮੇਰੀ ਘਰ ਵਾਲੀ ਨੂੰ ਫੋਨ ਆਇਆ ਵੀ ਤੂੰ ਜ਼ਰੂਰ ਆਉਣਾ, ਉਸ ਤੋਂ ਬਾਅਦ ਮੇਰੇ ਸਾਲੇ ਨੇ ਵੀ ਮੇਰੀ ਘਰ ਵਾਲੀ ਨੂੰ ਫੋਨ ਕੀਤਾ ਵੀ ਤੂੰ ਜ਼ਰੂਰ ਆਉਣਾ ਪੰਜਾਬ ਵਿਆਹ ਤੇ। ਕਹਿੰਦਾ ਪਰ ਮੈਨੂੰ ਕਿਸੇ ਨੇ ਨਹੀਂ ਕਿਹਾ ਵੀ ਤੂੰ ਵਿਆਹ ਤੇ ਆਉਣਾ, ਕਿਉਂਕਿ ਉਹ ਚਾਹੁੰਦੇ ਸੀ ਵੀ ਕਿਸੇ ਨੂੰ ਪਤਾ ਨਾ ਲੱਗੇ ਵੀ ਸਾਡਾ ਜਵਾਈ ਕੌਣ ਆ, ਕਿਹੜੀ ਜਾਤ ਦਾ। ਚਲੋ ਜੀ, ਵਿਆਹ ਜਦੋਂ ਰੱਖਿਆ ਜਾਂਦਾ ਉਸ ਟਾਈਮ ਤੇ ਕੀ ਹੁੰਦਾ ਵੀ ਮੇਰੀ ਘਰ ਵਾਲੀ ਤੇ ਮੇਰਾ ਮੁੰਡਾ ਪੰਜਾਬ ਵਿਆਹ ਤੇ ਜਾਂਦੇ ਆ। ਉੱਥੇ ਚਲੋ ਜੀ ਵਿਆਹ ਦੇਖ ਕੇ 15-20 ਦਿਨਾਂ ਬਾਅਦ ਜਦੋਂ ਵਾਪਸ ਆਉਂਦੇ ਆ, ਕਹਿੰਦਾ ਵਾਪਸ ਆਉਣ ਤੋਂ ਬਾਅਦ ਮੇਰੀ ਘਰ ਵਾਲੀ ਕਹਿੰਦਾ ਇੰਨੀ ਕੁ ਚੇਂਜ ਹੋ ਚੁੱਕੀ ਸੀ ਕਿ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ ਸੀ। ਕਹਿੰਦਾ ਬਈ ਜਦੋਂ ਤੋਂ ਇਹ ਪੰਜਾਬ ਤੋਂ ਆਈ ਆ, ਉਸ ਦਿਨ ਤੋਂ ਬਾਅਦ ਇਹ ਇੱਕ ਦਿਨ ਵੀ ਮੇਰੇ ਨਾਲ ਚੱਜ ਤਰ੍ਹਾਂ ਨਹੀਂ ਬੋਲੀ, ਇੱਥੋਂ ਤੱਕ ਕਿ ਸਾਡੇ ਆਪਸ ਦੇ ਵਿੱਚ ਸਬੰਧ ਤੱਕ ਵੀ ਨਹੀਂ ਬਣੇ। ਹੁਣ ਕਹਿੰਦਾ ਇਹ ਕਹਿੰਦੀ ਹੈ ਵੀ ਮੈਂ ਕੈਨੇਡਾ ਜਾਣਾ ਆਪਦੇ ਭਰਾਵਾਂ ਦੇ ਕੋਲ, ਵੀ ਮੈਂ ਉੱਥੇ ਆਪਦੇ ਭਰਾ ਕੋਲ ਜਾਣਾ ਕੈਨੇਡਾ, ਵੀ ਆਪਾਂ ਕੈਨੇਡਾ ਸ਼ਿਫਟ ਹੋਣਾ, ਇੱਥੇ ਨਹੀਂ ਰਹਿਣਾ। ਕਹਿੰਦਾ ਪਹਿਲਾਂ ਜਿਹੜੀ ਮੈਨੂੰ ਕਹਿੰਦੀ ਸੀ ਮੈਂ ਤੇਰੇ ਨਾਲ ਕੁੱਲੀ 'ਚ ਵੀ ਰਹਿ ਲਊਂਗੀ, ਸੜਕ ਤੇ ਵੀ ਸੌਂ ਜਾਊਂਗੀ, ਅੱਧੀ ਰੋਟੀ ਵੀ ਖਾ ਲਊਂਗੀ, ਕਹਿੰਦਾ ਹੁਣ ਉਹ ਕੁੜੀ ਇਹ ਗੱਲ ਕਹਿੰਦੀ ਆ ਵੀ ਤੇਰੇ ਕੋਲੇ ਹੈ ਕੀ, ਤੇਰੇ ਕੋਲੇ ਹੈ ਕੀ, ਤੂੰ ਤਾਂ ਨੰਗ ਆ, ਤੂੰ ਤਾਂ ਭੁੱਖਾ ਮਰਦਾ। ਮੇਰੇ ਭਰਾਵਾਂ ਕੋਲੇ ਵੱਡੀਆਂ ਵੱਡੀਆਂ ਗੱਡੀਆਂ 1.5-1.5 ਕਰੋੜ ਦੀਆਂ, ਤੇਰੇ ਕੋਲੇ ਕੀ ਆ, ਸਕੂਟਰੀ। ਕਹਿੰਦਾ 14 ਸਾਲ ਉਹ ਮੇਰੀ ਹਾਂ ਦੇ ਵਿੱਚ ਹਾਂ ਭਰਦੀ ਰਹੀ। ਕਹਿੰਦਾ ਹੁਣ ਪੇਕੇ ਜਾ ਕੇ ਆਈ ਆ, ਪਤਾ ਨਹੀਂ ਉਹਨਾਂ ਨੇ ਇਹਦੇ ਦਿਮਾਗ ਦੇ ਵਿੱਚ ਕੀ ਭਰਤਾ, ਕਿਹੋ ਜਿਹੇ ਦੇ ਕੰਨਾਂ 'ਚ ਫੂਕਾਂ ਮਾਰਤੀਆਂ ਵੀ ਹੁਣ ਇਹ ਮੇਰੇ ਤੋਂ ਕਹਿੰਦਾ ਦੂਰ ਹੁੰਦੀ ਜਾ ਰਹੀ ਹੈ। ਕਹਿੰਦਾ ਇੱਕ ਦਿਨ ਮੈਂ ਇਹਦਾ ਫੋਨ ਅਚਾਨਕ ਫੜ ਲਿਆ ਤੇ ਜਦੋਂ ਮੈਂ ਕਹਿੰਦਾ ਉਹ ਚੈਟ ਪੜ੍ਹੀ ਜਿਹੜੀ ਇਹਨੇ ਆਪਦੀ ਮਾਂ ਨਾਲ ਕੀਤੀ ਹੋਈ ਸੀ, ਆਪਦੀ ਭਰਜਾਈ ਨਾਲ ਕੀਤੀ, ਕਹਿੰਦਾ ਉਹ ਚੈਟ ਪੜ੍ਹ ਕੇ ਮੈਂ ਬਿਲਕੁਲ ਹੈਰਾਨ ਹੋ ਗਿਆ। ਕਹਿੰਦਾ ਇਹਦੀ ਮਾਂ ਚੈਟ ਦੇ ਵਿੱਚ ਇਹ ਗੱਲ ਕਹਿ ਰਹੀ ਹੈ ਵੀ ਤੂੰ ਕੈਨੇਡਾ ਆ ਜਾ, ਇਹਨੂੰ ਇੱਥੇ ਮਰਨ ਦੇ। ਕਹਿੰਦਾ ਬਾਈ ਜਦੋਂ ਮੈਂ ਸਾਰੀਆਂ ਗੱਲਾਂ ਦੇਖੀਆਂ, ਮੈਂ ਹੈਰਾਨ ਹੋ ਗਿਆ। ਕਹਿੰਦਾ ਹੁਣ ਮੈਨੂੰ ਇੱਕੋ ਗੱਲ ਕਹਿੰਦੀ ਹੈ ਵੀ ਮੈਂ ਕੈਨੇਡਾ ਜਾਣਾ ਬਸ। ਕਹਿੰਦਾ ਮੈਨੂੰ ਹਜੇ ਇਹਨੇ ਇਹ ਗੱਲ ਨਹੀਂ ਕਹੀ ਕਿ ਮੈਂ ਤਲਾਕ ਲੈਣਾ ਜਾਂ ਤੈਨੂੰ ਛੱਡਣਾ।
ਕਹਿੰਦਾ ਹੁਣ ਮੈਨੂੰ ਸਭ ਕੁਝ ਪਤਾ ਲੱਗ ਗਿਆ ਵੀ ਇਹਦੀ ਨੀਤ ਕੀ ਹੋਈ ਪਈ ਆ, ਵੀ ਮੈਨੂੰ ਛੱਡਣ ਨੂੰ ਫਿਰਦੀ ਆ, ਪਰ ਮੈਨੂੰ ਕਹਿ ਨਹੀਂ ਰਹੀ। ਕਹਿੰਦਾ ਹੁਣ ਮੈਂ ਚੁੱਪ ਆਂ ਕਿਉਂਕਿ ਕਹਿੰਦਾ ਮੈਂ ਬਈ ਕੱਚਾ, ਕੱਲ੍ਹ ਨੂੰ ਕੰਪਲੇਂਟ ਕਰਤੀ, ਕਹਿੰਦਾ ਮੈਂ ਜੇਲ੍ਹ ਜਾ ਵੜੂੰਗਾ ਜਾਂ ਕੋਈ ਮੇਰੇ ਨਾਲ ਹੋਰ ਭਾਣਾ ਵਾਪਰ ਜੂਗਾ। ਕਹਿੰਦਾ ਜਦੋਂ ਮੈਂ ਇਹਨੂੰ ਕਿਹਾ ਵੀ ਤੂੰ ਮੇਰਾ ਪੁੱਤ ਮੈਨੂੰ ਦੇ ਜਾ, ਵੀ ਮੈਂ ਉਹਦੇ ਜਵਾਕ ਨੂੰ ਨਹੀਂ ਘੱਲਣਾ ਕੈਨੇਡਾ, ਤੇ ਇਹਦੀ ਅੱਗੋਂ ਬੋਲੀ ਵੀ ਤੂੰ ਜਵਾਕ ਦਾ ਲੱਗਦਾ ਕੀ ਆ, ਤੇਰੇ ਕੋਲੇ ਕੀ ਪ੍ਰੂਫ ਆ ਵੀ ਤੇਰਾ ਜਵਾਕ ਆ? ਕਿਉਂਕਿ ਕਹਿੰਦਾ ਵੀ ਹੁਣ ਜਵਾਕ ਦੇ ਪਾਸਪੋਰਟ ਤੇ ਵੀ ਗੋਰੇ ਦਾ ਨਾਂ ਚੜ੍ਹਿਆ ਹੋਇਆ ਸੀ, ਜਿਹਦੇ ਨਾਲ ਵਿਆਹ ਹੋਇਆ ਸੀ ਫਰਜ਼ੀ, ਇਹਦੇ ਪਾਸਪੋਰਟ ਤੇ ਵੀ ਹਸਬੈਂਡ ਗੋਰਾ, ਮੇਰੇ ਕੋਲ ਤਾਂ ਕਹਿੰਦਾ ਕੋਈ ਸਬੂਤ ਨਹੀਂ ਰਹਿ ਗਿਆ, ਮੇਰਾ ਤਾਂ ਘਰ ਹੀ ਪੱਟਿਆ ਗਿਆ। ਕਹਿਣ ਦਾ ਮਤਲਬ ਵੀ ਸੱਸ ਨੇ ਜਵਾਈ ਦਾ ਘਰ ਪੱਟਤਾ। ਹੁਣ ਕਹਿੰਦਾ ਵੀ ਇਹ ਪਤਾ ਨਹੀਂ ਕਿਸ ਦਿਨ ਇਹਨੇ ਕੈਨੇਡਾ ਨੂੰ ਉੱਡ ਜਾਣਾ ਯੂਰਪ ਤੋਂ। ਕਹਿੰਦਾ ਜਦੋਂ ਇਹ ਕੈਨੇਡਾ ਨੂੰ ਤੁਰ ਗਈ, ਉਸ ਤੋਂ ਬਾਅਦ ਬਾਈ ਕਹਿੰਦਾ ਇਹਨੇ ਮੇਰੇ ਨਾਲ ਸਾਰੇ ਰਿਸ਼ਤੇ ਤੋੜ ਦੇਣੇ ਆ। ਕਹਿੰਦਾ ਮੈਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿਉਂਕਿ ਮੈਂ ਚੈਟ ਵੀ ਪੜ੍ਹ ਲਈ, ਮੈਂ ਰਿਕਾਰਡਿੰਗਾਂ ਵੀ ਸੁਣ ਲਈਆਂ। ਹੁਣ ਬਾਈ ਨੂੰ ਆਪਦੀ ਘਰਵਾਲੀ ਦਾ ਸਾਰਾ ਕੁਝ ਪਤਾ ਲੱਗ ਗਿਆ ਵੀ ਇਹਦੇ ਦਿਲ 'ਚ ਕੀ ਚੱਲ ਰਿਹਾ, ਕਿਉਂਕਿ ਜਿਹੜੀ ਜਨਾਨੀ ਆਪਦੇ ਘਰ ਵਾਲੇ ਨਾਲ ਬੈੱਡ ਤੇ ਸੌਂਦੀ ਨਹੀਂ, ਆਪਦੇ ਘਰ ਵਾਲੇ ਨੂੰ ਕੰਮ ਤੋਂ ਆਏ ਨੂੰ ਰੋਟੀ ਨਹੀਂ ਫੜਾਉਂਦੀ, ਆਪਦੇ ਘਰ ਵਾਲੇ ਨਾਲ ਚੱਜ ਤਰ੍ਹਾਂ ਬੋਲਦੀ ਨਹੀਂ, ਤਾਂ ਜੋ ਉਹਦੇ ਦਿਲ ਦੇ ਚੱਲ ਰਿਹਾ ਉਹ ਸਭ ਕੁਝ ਪਤਾ ਸਾਫ਼ ਝਲਕਦਾ ਪਿਆ ਹੁਣ। ਹੁਣ ਬਾਈ ਨੇ ਇਹ ਗੱਲ ਆਪਦੀ ਘਰ ਵਾਲੀ ਨੂੰ ਬਿਲਕੁਲ ਨਹੀਂ ਦੱਸੀ ਕਿ ਮੈਨੂੰ ਸਾਰਾ ਕੁਝ ਪਤਾ ਲੱਗ ਗਿਆ, ਵੀ ਮੈਂ ਰਿਕਾਰਡਿੰਗਾਂ ਵੀ ਸੁਣ ਲਈਆਂ, ਮੈਂ ਚੈਟ ਵੀ ਪੜ੍ਹ, ਤੁਸੀਂ ਕੀ ਪਲਾਨ ਚਲਾ ਰਹੇ ਹੋ। ਪਰ ਬਾਈ ਕਹਿੰਦਾ ਇਹ ਸਾਰੇ ਕੰਮ ਦੇ ਵਿੱਚ ਜਿਹੜਾ ਮੰਨ ਲਓ ਮੇਨ ਬੰਦਾ ਕੰਮ ਕਰ ਰਿਹਾ, ਉਹ ਕਹਿੰਦਾ ਮੇਰੀ ਸੱਸ ਆ, ਜਿਹੜੀ ਸਾਰਾ ਦਿਨ ਇਹਦੇ ਫੋਨ ਤੇ ਹੁਣ ਇਹਦੇ ਨਾਲ ਗੱਲ ਕਰਦੀ ਆ। ਇਹਦੀ ਭਰਜਾਈ ਕਹਿੰਦਾ ਸਾਰਾ ਦਿਨ ਫੋਨ ਤੇ ਗੱਲ ਕਰਦੀ ਆ, 2-2 ਘੰਟੇ ਇਹਦੀ ਭਰਜਾਈ ਨਾਲ ਗੱਲਾਂ ਕਰਦੀ ਆ, 2-2 ਘੰਟੇ ਇਹਦੀ ਮਾਂ ਨਾਲ ਗੱਲਾਂ ਕਰਦੀ ਆ, ਚੈਟ ਕਰਦੀ ਆ। ਕਹਿੰਦਾ ਹੁਣ ਬਾਈ ਇਹਨੇ ਉੱਡ ਜਾਣਾ ਕੈਨੇਡਾ ਨੂੰ, ਤੇ ਕਹਿੰਦਾ ਮੇਰੇ ਪੱਲੇ ਕੱਖ ਨਹੀਂ ਰਹਿ ਗਿਆ, ਮੈਂ ਕੱਚੇ ਦਾ ਕੱਚਾ ਹੀ ਰਹਿ ਗਿਆ ਯੂਰਪ ਦੇ ਵਿੱਚ। ਜਿੰਨੀ ਕਮਾਈ ਸੀ ਕਹਿੰਦਾ ਸਾਰੀ ਇਹ ਖਾਂਦੀ ਰਹੀ, ਇਹ ਉਡਾਉਂਦੀ ਰਹੀ, ਐਸ਼ ਕਰਦੀ ਰਹੀ। ਕਹਿੰਦਾ ਹੁਣ ਜੁਆਇੰਟ ਖਾਤਾ, ਜਿਹੜੇ ਥੋੜ੍ਹੇ ਬਾਹਲੇ ਪੈਸੇ ਪਏ ਸੀ ਵਿੱਚ, ਉਹ ਵੀ ਦੱਬ ਲਏ ਨੇ। ਕਹਿੰਦਾ ਮੇਰੇ ਗਲ 'ਚ ਇੱਕ ਗੋਲਡ ਦੀ ਚੈਨ ਸੀ, ਉਹ ਵੀ ਲੁਹਾ ਲਈ ਨੇ ਮੇਰੇ ਤੋਂ, ਇੱਕ ਮੇਰੇ ਹੱਥ 'ਚ ਰਿੰਗ ਪਾਈ ਸੀ, ਉਹ ਵੀ ਲੁਹਾ ਲਈ ਨੇ ਮੇਰੇ ਤੋਂ। ਹੁਣ ਦੇਖੋ ਬਈ ਬੰਦਾ ਕਿਹਦੇ ਤੇ ਯਕੀਨ ਕਰੂਗਾ? ਪਹਿਲਾਂ ਉਹ ਕੁੜੀ ਨੇ ਆਪ ਪ੍ਰਪੋਜ਼ ਕੀਤਾ ਬਾਈ ਨੂੰ, ਆਪ ਉਹਨੇ ਵਿਆਹ ਕਰਾਇਆ, 14 ਸਾਲ ਬਾਈ ਨਾਲ ਕੱਟੇ, 14 ਸਾਲ ਥੋੜ੍ਹੇ ਨਹੀਂ ਹੁੰਦੇ, ਤੇ 14 ਸਾਲਾਂ ਬਾਅਦ ਧੋਖਾ ਕਰ ਲਿਆ। ਜਿਹਨੂੰ ਰੱਬ ਮੰਨਦੀ ਸੀ, ਜਿਹਨੂੰ ਕਹਿੰਦੀ ਸੀ ਮੈਂ ਤੇਰੇ ਨਾਲ ਅੱਧੀ ਰੋਟੀ ਖਾ ਲੂੰ, ਤੇਰੀ ਕੁੱਲੀ 'ਚ ਰਹਿ ਲੂੰ, ਮੈਂ ਜਿਉਣਾ ਮਰਨਾ ਤੇਰੇ ਨਾਲ ਆ, ਜਿਹਦੇ ਨਾਲ ਸੱਤ ਜਨਮਾਂ ਦੇ ਵਾਅਦੇ ਕੀਤੇ ਸੀਗੇ, ਪਹਿਲੇ ਜਨਮ 'ਚ ਮੁੱਕਰ ਗਈ। ਤਾਂ ਮੈਂ ਉਸ ਮਾਂ ਪਿਓ ਨੂੰ ਵੀ ਕਹਿਣਾ ਚਾਹੁੰਦਾ ਵੀ ਜਦੋਂ ਤੁਸੀਂ ਆਪਦੀ ਧੀ ਵਿਆਹਤੀ ਸੀ, ਤੁਸੀਂ ਕਹਿੰਦੇ ਸੀ ਵੀ ਜੇ ਸਾਡੀ ਧੀ ਲਵ ਮੈਰਿਜ ਕਰਾਉਣੀ ਚਾਹੁੰਦੇ ਕਰਾ ਲੇ, ਚੱਲ ਕਿਸੇ ਹੋਰ ਕੰਟਰੀ 'ਚ ਚਲੀ ਜਾਵੇ। ਜਦੋਂ ਤੁਸੀਂ ਆਪਦੀ ਧੀ ਤੋਰ ਹੀ ਦਿੱਤੀ, ਪੈਸੇ ਵੀ ਲਾਤੇ, ਫਿਰ ਉਹਦਾ ਕਿਉਂ ਘਰ ਬਰਬਾਦ ਕਰਦੇ ਹੋ ਗਰੀਬ ਬੰਦੇ ਦਾ? ਛੋਟਾ ਜਿਹਾ ਜਵਾਕ ਆ, ਜਵਾਕ ਰੁੱਲ ਜਾਣਾ। ਇਹ ਤਾਂ ਕੈਨੇਡਾ ਜਾ ਕੇ ਅਗਾਂਹ ਹੋਰ ਵਿਆਹ ਕਰਾ ਲਊ, ਨਾ ਜਵਾਕ ਨੂੰ ਮਾਂ ਦਾ ਪਿਆਰ ਮਿਲਣਾ, ਨਾ ਸਾਰੀ ਉਮਰ ਪਿਓ ਦਾ ਪਿਆਰ ਮਿਲਣਾ। ਬਾਈ ਕਹਿੰਦਾ ਹੁਣ ਮੈਂ ਜਦੋਂ ਉਹਦੇ ਜਵਾਕ ਵੱਲ ਦੇਖਦਾ, ਕਹਿੰਦਾ ਮੈਂ ਇਕੱਲਾ ਬਹਿ ਕੇ ਰੋਨਾ ਵੀ ਆਹ ਕਿਹੜੇ ਮੋੜ ਤੇ ਮੈਂ ਆ ਗਿਆ। ਕਹਿੰਦਾ ਮੈਂ ਉਹਨੂੰ ਪਹਿਲਾਂ ਬਹੁਤ ਕਿਹਾ ਸੀਗਾ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦਾ, ਮੈਂ ਤੇਰੇ ਲੈਵਲ ਦਾ ਨਹੀਂ ਹੈਗਾ। ਕਹਿੰਦਾ ਹੁਣ ਤਾਂ ਸਾਰਾ ਕੁਝ ਹੈਗਾ, ਹੁਣ ਤਾਂ ਪੈਰਾਂ ਤੇ ਸਟੈਂਡ ਹੋ ਗਏ ਸੀ, ਬਾਹਰਲੀ ਕੰਟਰੀ 'ਚ ਆ ਗਏ ਸੀ, ਪਰ ਹੁਣ ਇਹ ਆਪਦੇ ਪੇਕਿਆਂ ਪਿੱਛੇ ਲੱਗ ਗਈ। ਹੁਣ ਜਿਵੇਂ ਮਾਂ ਕਹਿੰਦੀ ਹੈ, ਜਿਵੇਂ ਭਰਜਾਈ ਕਹਿੰਦੀ ਹੈ, ਉਵੇਂ ਚੱਲਦੀ ਹੈ। ਤਾਂ ਹੁਣ ਬਹੁਤ ਜ਼ਿਆਦਾ ਬਦਲ ਚੁੱਕੀ ਹੈ। ਬਸ ਹੁਣ ਕਹਿੰਦਾ ਕਿ ਕੈਨੇਡਾ ਦੀ ਫਾਈਲ ਲਾਉਣੀ ਆ, ਪਤਾ ਨਹੀਂ ਕਿਹੜੇ ਦਿਨ ਵੀਜ਼ਾ ਆਉਣਾ ਤੇ ਕਦੋਂ ਕਹਿੰਦਾ ਮੇਰੀ ਜ਼ਿੰਦਗੀ ਤਬਾਹ ਹੋ ਜਾਣੀ ਹੈ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਹੋ ਸਕਦਾ ਉਸ ਪਰਿਵਾਰ ਤੱਕ ਇਹ ਵੀਡੀਓ ਪਹੁੰਚ ਜੇ ਜਿਨ੍ਹਾਂ ਨੇ ਇਹ ਕੰਮ ਕੀਤਾ ਵੀ ਜਦੋਂ ਤੁਸੀਂ ਆਪਦੀ ਧੀ ਦਾ ਵਿਆਹ ਕਰਤਾ, ਸਾਰਾ ਕੁਝ ਕਰਤਾ, ਹੁਣ ਉਹਦਾ ਘਰ ਨਾ ਉਜਾੜੋ, ਹੁਣ ਉਹਦੇ ਬੱਚੇ ਨੂੰ ਨਾ ਰੋਲੋ। ਕਿਹਦੇ ਤੇ ਯਕੀਨ ਕਰੂਗਾ ਬੰਦਾ, ਦੱਸੋ? ਇੱਕ ਬੰਦੇ ਨੂੰ ਆਪਦੀ ਘਰ ਵਾਲੀ ਤੇ ਯਕੀਨ ਹੁੰਦਾ ਰੱਬ ਜਿੰਨਾ। ਜਦੋਂ ਘਰ ਵਾਲੀ ਆਹ ਕੰਮ ਕਰ ਜੇ, ਫਿਰ ਬੰਦਾ ਕਿੱਥੇ ਜਾਵੇ?
ਵੀਡੀਓ ਦੇਖ ਕੇ ਸ਼ੇਅਰ ਜ਼ਰੂਰ ਕਰ ਦਿਓ, ਹੋ ਸਕਦਾ ਕਿਸੇ ਹੋਰ ਦਾ ਘਰ ਉਜੜਨ ਤੋਂ ਬਚ ਜਾਏ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।